ਕੁਲਦੀਪ ਸਿੰਘ ਧਾਲੀਵਾਲ ਦਾ ਕਾਫੀ ਕ੍ਰੀਏਟਿਵ ਹੈਗਾ, ਉਹ ਮੰਤਰੀ ਨੇ ਪੰਜਾਬ ਵਿੱਚ।
ਹੂੰ
ਉਹ ਕਹਿੰਦਾ ਵੀ ਸਾਡੇ ਪਰਿਵਾਰ ਦੇ 3 ਜੀ ਮਾਰੇ ਗਏ ਆ ਖਾੜਕੂ ਲਹਿਰ ਦੌਰਾਨ, ਹਨਾ, ਵੀ ਅਸੀਂ ਤਾਂ ਕਦੀ Z+ ਸੁਰੱਖਿਆ ਸਾਨੂੰ ਤਾਂ ਕਦੀ ਸਾਰੀ ਉਮਰ ਨਹੀਂ ਮਿਲੀ, ਹਨਾ।
ਹੂੰ ਜੀ। ਮਿਲੀ ਨਹੀਂ। ਹੂੰ ਜੀ।
ਵੀ Bikram Singh Majithia, who is he, ਹਨਾ, ਵੀ ਉਹ ਹਾਂ ਨਹੀਂ,
ਨਾ ਤਾਂ ਉਹ ਹੁਣ MLA ਵੀ ਨਹੀਂ ਹੈਗੇ। ਪਰ ਇਹਦੇ 'ਚ ਇੱਕ ਸਵਾਲ ਫਿਰ ਹੋਰ ਵੀ ਆਉਂਦਾ ਹੈਗਾ ਨਾ, ਜਿਹੜੇ ਹੁਣ ਦਿੱਲੀ ਤੋਂ ਟੀਮਾਂ ਆਈਆਂ ਹੋਈਆਂ ਨੇ, ਉਹਨਾਂ ਨੂੰ ਕਿਸ ਆਧਾਰ ਤੇ, ਕਿਸ ਪ੍ਰੋਟੋਕਾਲ ਦੇ ਅਧੀਨ ਵੱਡੀਆਂ ਸਿਕਿਉਰਿਟੀਜ਼ ਦਿੱਤੀਆਂ ਜਾ?
ਬਿਲਕੁਲ ਉਹ ਵੀ ਉਹ ਖਤਮ ਹੋਣੀਆਂ ਚਾਹੀਦੀਆਂ। ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਜਾਂ ਦਿੱਲੀ ਵਾਲੇ ਸਾਰੇ ਬੰਦੇ ਆ, ਆਵਾਜ਼ ਇਹ ਉਠਾਉਣੀ ਚਾਹੀਦੀ ਆ ਵੀ ਉਹਨਾਂ ਦੀਆਂ ਵੀ ਰੱਦ ਕਰੋ, ਹਨਾ, ਵੀ ਉਹਨਾਂ ਨੂੰ ਕੋਈ ਪੰਜਾਬ ਕਿਉਂ ਉਹਦਾ ਖਰਚਾ ਕਰੇ।
ਹੂੰ ਹੂੰ ਜੀ।
ਔਰ ਸਾਡੇ ਕੋਲ ਖਬਰਾਂ ਨੇ ਵੀ ਦਿੱਲੀ ਵਾਲੇ ਸਾਰੇ ਪੰਜਾਬ ਵਿੱਚ ਵਾਪਸ ਆ ਰਹੇ ਆ।
ਹੂੰ
ਲਾਲਾ ਜੀ ਵੀ, ਮਨੀਸ਼ ਸਿਸੋਦੀਆ ਵੀ, ਮੋਹਾਲੀ ਦੇ ਲਾਗੇ ਉਹਨਾਂ ਲਈ ਘਰ ਦੇਖੇ ਜਾ ਰਹੇ ਆ, ਉਹਨਾਂ ਦੇ ਘਰਾਂ ਦੇ ਆਲੇ ਦੁਆਲੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਹੋਊਗੀ।
ਹੂੰ ਹੂੰ
ਫॉर ਵਾਟ, ਕਾਹਦੇ ਲਈ,
ਹੂੰ ਔਰ ਉਹਨਾਂ ਨੂੰ ਇੰਨਾ ਕਾਹਦਾ ਖਤਰਾ ਹੈਗਾ?
ਹਨਾ, ਵੀ ਉਹਨਾਂ ਨੂੰ ਕਾਹਦਾ ਖਤਰਾ?
ਹੂੰ
ਦਿੱਲੀ ਦਾ ਇੱਕ ਮੁੱਖ ਮੰਤਰੀ ਰਿਹਾ, ਉਹਨੂੰ ਸੈਂਟਰ ਦੇਵੇ, ਪੰਜਾਬ ਕਿਉਂ ਦੇਵੇ?
ਹੂੰ ਜੀ।
ਹੁਣ ਅਸੀਂ ਆਂਧਰਾ ਪ੍ਰਦੇਸ਼ ਦਾ ਕੋਈ ਮੁੱਖ ਮੰਤਰੀ ਰਿਟਾਇਰ ਹੋਇਆ ਹੋਵੇ, ਉਹਨੂੰ ਪੰਜਾਬ ਪੁਲਿਸ ਜਾ ਕੇ ਪ੍ਰੋਟੈਕਟ ਕਰੂਗੀ, ਹਨਾ?
ਹੂੰ ਹੂੰ ਹੂੰ
ਕਿਸੇ ਉੱਤਰ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਨੂੰ ਪੰਜਾਬ ਪੁਲਿਸ ਜਾ ਕੇ ਪ੍ਰੋਟੈਕਟ ਕਰੂਗੀ। ਅਸੀਂ ਸਾਰਿਆਂ ਦਾ ਠੇਕਾ ਥੋੜਾ ਲਿਆ।
ਕਰਨਲ ਬਾਠ ਦਾ ਮਸਲਾ ਜਿਹੜਾ ਕਿ ਪਿਛਲੇ ਦਿਨੀ ਕਾਫੀ ਚਰਚਾ ਦੇ ਵਿੱਚ ਰਿਹਾ, ਜਿਸ ਨੂੰ ਲੈ ਕੇ ਵੱਡੇ ਪ੍ਰੋਟੈਸਟ ਵੀ ਹੋਏ। ਹਾਈ ਕੋਰਟ ਨੇ ਜਿਹੜਾ ਹੈ ਚੰਡੀਗੜ੍ਹ ਪੁਲਿਸ ਨੂੰ ਜਿਹੜੀ ਹੈ ਉਸ ਦੀ ਜਾਂਚ ਸੌਂਪ ਦਿੱਤੀ ਹੋਈ ਹੈ ਔਰ ਉਸ ਦੇ ਵਿੱਚ ਬਕਾਇਦਾ ਕਿਹਾ ਗਿਆ ਕਿ ਪੰਜਾਬ ਨਾਲ ਸੰਬੰਧਿਤ ਇਸ ਦੇ ਵਿੱਚ ਅਫਸਰ ਨਹੀਂ ਹੋਣਗੇ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਪੁਲਿਸ ਦੀ ਇਸ ਪੂਰੇ ਮਸਲੇ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੀ ਆਪਾਂ ਕਹਿ ਲਈਏ ਕਿ ਕਿਰਕਰੀ ਹੋਈ ਹੈਗੀ ਹੈ। ਹਾਈ ਕੋਰਟ ਨੇ ਵੀ ਝਾੜ ਝੰਮ ਪਾਈ ਤੇ ਹੁਣ ਇੱਥੋਂ ਤੱਕ ਗੱਲ ਪਹੁੰਚ ਜਾਣੀ, ਕਿਵੇਂ ਦੇਖਦੇ ਹੋ?
ਹੁਣ ਆਪਾਂ ਗੱਲ ਕਰ ਕੇ ਹਟੇ ਹਾਂ ਪੁਲਿਸ ਮੁਕਾਬਲਿਆਂ ਦੀ।
ਹੂੰ
ਜਿਹੜੀ ਪੁਲਿਸ ਇੰਨੀ ਬੇਕਿਰਕ ਆ ਵੀ ਇੱਕ ਐਡੇ ਵੱਡੇ ਫੌਜੀ ਅਫਸਰ ਨਾਲ ਅਣਮਨੁੱਖੀ ਵਿਹਾਰ ਕਰ ਸਕਦੀ ਆ, ਉਹ ਆਮ ਲੋਕਾਂ ਨਾਲ ਕੀ ਕਰਦੀ ਹੋਏਗੀ?
ਹੂੰ ਹੂੰ ਜੀ। ਹੂੰ ਤੇ ਫਿਰ ਕੋਈ ਸੰਸਥਾ ਇਹ ਆਵਾਜ਼ ਕਿਉਂ ਨਹੀਂ ਚੱਕਦੀ ਕਿ ਜਿਹੜਾ ਉਹ ਐਨਕਾਊਂਟਰ ਕਰਕੇ ਆਏ ਸੀ ਉਹਦੀ ਵੀ ਜਾਂਚ ਹੋਵੇ?
ਹਾਂ, ਉਹ ਨਹੀਂ ਚੱਕੀ ਆ ਕੁਛ, ਪਰ ਹੁਣ ਜਦੋਂ ਸਮਝਣ ਵਾਲੇ, ਹਨਾ, ਕੁਝ ਜਿਹੜਾ ਸੈਮੀਨਾਰ ਹੋਇਆ ਉਹਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਉਹਨੀ ਜਾਂ ਹੋਰ ਜਿਹੜੇ ਸੀਨੀਅਰ ਪੱਤਰਕਾਰ ਗਏ ਆ, ਉਹਨਾਂ ਨੇ ਆਵਾਜ਼ ਉਠਾਈ ਆ ਵੀ ਇਹ ਸਾਰੇ ਕੁਝ ਦੀ ਜਾਂਚ ਹੋਵੇ।
ਹੂੰ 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 ਜੀ। ਹੂੰ
ਸੋ ਹਾਂ, ਇਹ ਠੀਕ ਆ ਵੀ ਰੈਜ਼ਿਸਟੈਂਸ ਦੀਆਂ ਆਵਾਜ਼ਾਂ ਜਿਹੜੀਆਂ ਨੇ ਕਮਜ਼ੋਰ ਪੈ ਰਹੀਆਂ, ਸਾਨੂੰ ਆਰਗੇਨਾਈਜ਼ ਕਰਨ ਦੀ ਲੋੜ ਹੈਗੀ ਆ।
ਹੂੰ
ਹੁਣ ਕਰਨਲ ਪੁਸ਼ਪਿੰਦਰ ਸਿੰਘ ਬਾਠ ਨਾਲ ਕੁੱਟਮਾਰ ਕਰਨ ਵਾਲੇ ਜਿਹੜੀ ਹੈਗੀ ਆ ਉਹ ਚਾਰੇ ਪੁਲਿਸ ਆਫੀਸਰਾਂ ਦੀ ਜਿਹੜੀ ਜਾਂਚ ਹੈਗੀ ਆ, ਅੱਜ ਹਾਈ ਕੋਰਟ ਨੇ, Punjab and Haryana high court ਨੇ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤੀ ਹੈ।
ਹੂੰ
ਜਿਹੜੀ ਪੰਜਾਬ ਸਰਕਾਰ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ ਉਹ ਰੱਦ ਕਰ ਦਿੱਤੀ ਗਈ ਹੈ।
ਜੀ।
ਔਰ ਜੱਜ ਜਸਟਿਸ ਬਰਾੜ ਨੇ ਇਹ ਲਿਖਿਆ ਹੈਗਾ ਵੀ ਚੰਡੀਗੜ੍ਹ ਪੁਲਿਸ ਦਾ ਕੋਈ ਸੀਨੀਅਰ IPS officer ਜਿਹੜਾ ਪੰਜਾਬ ਨਾਲ ਸੰਬੰਧਿਤ ਨਾ ਹੋਵੇ, ਜਿਹੜਾ ਪੰਜਾਬ ਕੇਡਰ ਚੋਂ ਨਾ ਆਇਆ ਹੋਵੇ ਔਰ ਜਿਹਦੇ ਪੰਜਾਬ ਨਾਲ ਕੋਈ ਵੀ ਰਿਲੇਸ਼ਨ ਨਾ ਹੋਣ, ਉਹ ਜਾਂਚ ਕਰੇਗਾ ਤਾਂ ਕਿ ਡਿਟੈਚ ਕਰ ਦੇ, ਤਾਂ ਕਿ ਪੰਜਾਬ ਪੁਲਿਸ ਉਸ ਆਫੀਸਰ ਤੇ ਕੋਈ ਪ੍ਰਭਾਵ ਨਾ ਪਾ ਸਕੇ।
ਹੂੰ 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 ਜੀ ਜੀ। ਹੂੰ ਹੂੰ ਹੂੰ
ਸੋ ਇਸ ਚੱਕਰ 'ਚੋਂ ਇਹ ਬਹੁਤ ਵਧੀਆ ਫੈਸਲਾ ਹੈ। It means ਹੁਣ ਪੰਜਾਬ ਪੁਲਿਸ ਦੀਆਂ ਕਾਰਵਾਈਆਂ, ਉਹਦੀ ਸਮੁੱਚੀ ਵਰਕਿੰਗ ਔਰ ਉਹਦਾ ਪ੍ਰੋਫੈਸ਼ਨਲਿਜ਼ਮ ਹਾਈ ਕੋਰਟ ਨੇ ਸਵਾਲਾਂ ਦੇ ਘੇਰੇ ਚ ਲੈ ਆਂਦਾ।
ਜੀ।
ਸੋ ਚੰਡੀਗੜ੍ਹ ਪੁਲਿਸ ਨੂੰ ਇਨਵੈਸਟੀਗੇਸ਼ਨ ਦਿੱਤੀ ਗਈ ਹੈਗੀ ਆ, ਸਿੱਟ ਹੈ ਜਿਹੜੀ ਉਹਦੀ ਉਹ ਤੋੜ ਦਿੱਤੀ ਗਈ ਹੈ। ਇੱਕ ਇੰਸਪੈਕਟਰ ਜਿਹੜਾ ਦੋਸ਼ੀ ਹੈਗਾ, ਉਹਨੂੰ 3 ਦਿਨਾਂ ਦੀ ਰਾਹਤ ਮਿਲੀ ਹੈ ਹਾਈ ਕੋਰਟ ਤੋਂ ਗ੍ਰਿਫਤਾਰੀ ਦੀ, ਵੀ 3 ਦਿਨਾਂ 'ਚ ਉਹ ਐਂਟੀਸਪੇਟਰੀ ਬੇਲ ਲਈ ਜਿਹੜਾ ਅਪਲਾਈ ਕਰ ਸਕਦਾ।
ਹੂੰ
ਪਰ ਹੁਣ ਜਿਸ ਤਰ੍ਹਾਂ ਮਸਲਾ ਗੰਭੀਰ ਹੋ ਗਿਆ, ਉਹ ਵੀ ਹਲੇ ਸੈਸ਼ਨ ਜੱਜ ਕੋਲ ਕਿਸੇ ਕੋਲ ਜਾਏਗਾ।
ਜੀ। ਹੂੰ
ਸੋ ਜਿਸ ਤਰ੍ਹਾਂ ਸੂਓ ਮੋਟੋ ਨੋਟਿਸ ਜਾਂ ਸਾਰੀਆਂ ਐਪਲੀਕੇਸ਼ਨਸ ਆਈਆਂ ਨੇ, ਸੋ ਸਾਨੂੰ ਨਹੀਂ ਲੱਗਦਾ ਵੀ ਉਹਨੂੰ ਹਲੇ ਐਂਟੀਸਪੇਟਰੀ ਬੇਲ ਮਿਲੇਗੀ, ਉਹਨੂੰ ਇਨਵੈਸਟੀਗੇਸ਼ਨ ਜੁਆਇਨ ਆ ਜਿਹੜੀ ਕਰਨੀ ਪਊਗੀ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣਾਂ ਦੀ, ਜਿਨ੍ਹਾਂ ਦੀ ਕਿ ਸਿਕਿਉਰਿਟੀ ਦਾ ਮਸਲਾ ਜਿਹੜਾ ਹੈ ਇੱਕ ਵੱਡੇ ਪੱਧਰ ਤੇ ਇੱਕ ਤਰ੍ਹਾਂ ਦਾ ਭਖਿਆ। ਬਹੁਤ ਸਾਰੇ ਮੀਡੀਆ ਚੈਨਲਸ ਤੇ ਇੰਟਰਵਿਊਜ਼, ਬਾਈਟਸ, ਡਿਸਕਸ਼ਨ ਹੋ ਰਹੀਆਂ ਨੇ, ਡਿਬੇਟ ਹੋ ਰਹੀਆਂ ਨੇ, ਜਿਵੇਂ ਕਿ ਪੰਜਾਬ ਦਾ ਸਭ ਤੋਂ ਮੁੱਖ ਮੁੱਦਾ ਹੀ ਇਹ ਹੋਵੇ। ਸਰਦਾਰ ਅਵਤਾਰ ਸਿੰਘ ਜੀ, ਮੁੱਦਾ ਹੈ ਕੀ ਹੈ ਤੇ ਕਿਵੇਂ ਇੰਨਾ ਭਖ ਗਿਆ ਤੇ ਕੀ ਗੱਲਬਾਤ ਹੈਗੀ ਹੈ ਸਾਰੀ?
ਹਾਂਜੀ, ਪਿਛਲੇ ਦਿਨੀ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ ਆ ਬਿਕਰਮ ਸਿੰਘ ਮਜੀਠੀਆ, ਉਹਨਾਂ ਦੀ ਸਿਕਿਉਰਿਟੀ ਦੇ ਕੁਝ ਮੈਂਬਰ ਘਟਾਏ ਗਏ ਨੇ। ਸੋ ਉਹਦੇ ਤੇ ਜਿਹੜਾ ਹੈਗਾ ਬਹੁਤ ਵੱਡਾ ਰੌਲਾ ਜਿਹੜਾ ਪਿਆ ਗਿਆ ਹੈਗਾ ਨਾ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਕਿਉਂਕਿ ਸਰਕਾਰ ਦਾ ਪੱਖ ਵੀ ਆ ਗਿਆ ਹੋਇਆ, ਉਹਨਾਂ ਦੇ ਜਿਹੜੇ ਅਰਪਿਤ ਸ਼ੁਕਲਾ ਡੀਜੀਪੀ ਨੇ ਉਹਨਾਂ ਦਾ ਆਇਆ, ਅਮਨ ਅਰੋੜਾ ਦਾ ਆਇਆ ਤੇ ਕੁਲਦੀਪ ਸਿੰਘ ਧਾਲੀਵਾਲ ਦਾ ਆਇਆ। ਕੁਲਦੀਪ ਸਿੰਘ ਧਾਲੀਵਾਲ ਦਾ ਕਾਫੀ ਕ੍ਰੀਏਟਿਵ ਹੈਗਾ, ਉਹ ਮੰਤਰੀ ਨੇ ਪੰਜਾਬ ਵਿੱਚ।
ਹੂੰ
ਉਹ ਕਹਿੰਦਾ ਵੀ ਸਾਡੇ ਪਰਿਵਾਰ ਦੇ 3 ਜੀ ਮਾਰੇ ਗਏ ਆ ਖਾੜਕੂ ਲਹਿਰ ਦੌਰਾਨ, ਹਨਾ, ਵੀ ਅਸੀਂ ਤਾਂ ਕਦੀ Z+ ਰੱਖਿਆ, ਸਾਨੂੰ ਤਾਂ ਕਦੀ ਸਾਰੀ ਉਮਰ ਨਹੀਂ ਮਿਲੀ, ਹਨਾ।
ਹੂੰ ਜੀ। ਮਿਲੀ ਨਹੀਂ। ਹੂੰ ਜੀ।
ਵੀ Bikram Singh Majithia, who is he, ਹਨਾ, ਵੀ ਉਹ ਹਨਾ ਨਹੀਂ, ਵੈਸੇ ਵੀ ਤੁਸੀਂ ਦੇਖੋ ਨਾ ਵੀ ਉਹਦੀ ਕੀ ਕੰਟਰੀਬਿਊਸ਼ਨ ਆ।
ਨਾ ਤਾਂ ਉਹ ਹੁਣ MLA ਵੀ ਨਹੀਂ ਹੈਗੇ। ਹੂੰ ਜੀ।
ਇੱਕ MLA ਜਾਂ ਮੰਤਰੀ ਰਹੇ ਬੰਦੇ ਨੂੰ ਤੁਸੀਂ ਪ੍ਰਾਈਮ ਮਿਨਿਸਟਰ ਲੈਵਲ ਦੀ ਜਾਂ Z+ ਸਿਕਿਉਰਿਟੀ ਦੇਣੀ, ਮਤਲਬ ਕਿ ਇਹਦਾ ਤਾਂ ਕੋਈ ਤੁਕ ਹੀ ਨਹੀਂ ਬਣਦੀ, ਹਨਾ।
ਹੂੰ ਇੰਨੀ ਜ਼ਿਆਦਾ ਕਿਉਂ ਦੇ ਰਹੇ ਨੇ? ਜੀ। ਹੂੰ ਹੂੰ
ਵੀ ਠੀਕ ਹੈ ਉਹ ਮੰਤਰੀ ਰਿਹਾ ਜਾਂ ਹੁਣ MLA ਵੀ ਨਹੀਂ ਹੈਗਾ, ਉਹਦੇ ਨਾਲ ਇੱਕ ਜਾਂ ਦੋ ਸਿਪਾਹੀ ਉਹਦੀ ਆਪ ਦੀ ਗੱਡੀ ਵਿੱਚ ਜਾ ਕੇ ਬਹਿਣ।
ਹੂੰ
ਇੱਕ ਸਰਕਾਰੀ ਉਹਦੇ ਤੇ ਖਰਚਾ ਕਰਕੇ ਤੁਸੀਂ ਜਿਪਸੀਆਂ ਲਾ ਰੱਖੇ ਹੋ, ਅੱਗੇ ਪਿੱਛੇ ਜਿਪਸੀਆਂ ਘੂਕਦੀਆਂ ਜਾਂਦੀਆਂ ਔਰ ਫਿਰ ਉਹਦੇ ਨਾਲ 10-12 ਬੰਦੇ ਆ, ਫॉर ਵਾਟ, ਹਨਾ, ਉਹਦਾ ਕੀ ਆ, ਉਹਦਾ ਕੀ ਹੈ ਨਾ ਵੀ ਇਹ ਫਿਰ ਇਹ ਬੰਦੇ ਇਹਨਾਂ ਸਿਕਿਉਰਿਟੀਆਂ ਦਾ ਮਿਸਯੂਜ਼ ਕਰਦੇ ਆ, ਹਨਾ।
ਹੂੰ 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 ਜੀ।
ਤੇ ਬਿਲਕੁਲ ਹਨਾ ਵੀ ਉਹ ਆਪਾਂ ਨੂੰ ਆਇਆ ਵੀ ਮਿਸਯੂਜ਼ ਦੇ ਬਹੁਤ ਦੋਸ਼ ਲੱਗੇ ਹੈਗੇ ਆ ਉਹਨਾਂ ਤੇ, ਹਨਾ।
ਜੀ।
ਹੁਣ ਦੂਜਾ ਮਸਲਾ ਉਹਦਾ ਵੀ ਬਿਕਰਮ ਸਿੰਘ ਮਜੀਠੀਆ ਦਾ ਇਹ ਸਾਰਾ ਵੀ ਇਹ ਮਿਲੀ ਕਿੱਦਾਂ। ਹੁਣ ਧਾਲੀਵਾਲ ਨੂੰ ਨਹੀਂ ਕਹਿੰਦੇ ਵੀ ਇੱਕ MLA ਬੰਦਾ ਸਟੇਟ ਦਾ MLA ਰਿਹਾ ਹਨਾ, ਜਾਂ ਸਟੇਟ ਦਾ ਇੱਕ ਮੰਤਰੀ ਰਿਹਾ, ਵੀ ਉਹਨੂੰ ਇਦਾਂ ਪ੍ਰੋਵਾਈਡ ਕਿੱਦਾਂ ਹੋਈ, ਇਹ ਕੀ ਪ੍ਰੋਬਲਮਸ ਆ, ਇਹ ਸਾਰੀਆਂ ਦੇਖੀਆਂ ਜਾਣੀਆਂ ਚਾਹੀਦੀਆਂ।
ਹੂੰ ਹੂੰ ਮੰਤਰੀ ਰਿਹਾ।
ਸੋ ਸਰਕਾਰ ਦਾ ਇਸ ਮਾਮਲੇ 'ਚ ਸਾਨੂੰ ਜਿਹੜਾ ਹੈਗਾ ਰੁੱਖ ਉਹ ਠੀਕ ਲੱਗਦਾ। ਬਿਕਰਮ ਸਿੰਘ ਇੰਨੇ ਵੱਡੇ ਕੋਈ ਮਹਾਨ ਵਿਅਕਤੀ ਨਹੀਂ ਹੈ, ਕੋਈ ਮੁੱਖ ਮੰਤਰੀ ਜਾਂ ਸਾਬਕਾ ਮੁੱਖ ਮੰਤਰੀ ਨਹੀਂ ਹੈਗੇ ਵੀ ਉਹਨਾਂ ਨੂੰ ਐਡੀ ਸਿਕਿਉਰਿਟੀ ਦਿੱਤੀ ਜਾਵੇ।
ਹੂੰ ਹੂੰ
ਹਾਂ, ਹਰੇਕ MLA ਜਾਂ ਮੰਤਰੀ ਨਾਲ ਇੱਕ ਜਾਂ ਦੋ ਪੁਲਿਸ ਵਾਲੇ ਜਿਹੜੇ ਹੁੰਦੇ, ਈਵਨ ਮੈਂ ਦੇਖਿਆ ਡਾਕਟਰ ਦਲਜੀਤ ਸਿੰਘ ਚੀਮਾ ਇਹਨਾਂ ਦੇ MLA ਜਾਂ ਮੰਤਰੀ ਰਹੇ ਆ, ਉਹਦੇ ਨਾਲ ਇੱਕ ਸਿਕਿਉਰਿਟੀ ਗਾਰਡ ਆ।
ਹੂੰ ਜੀ।
ਠੀਕ ਹੈ ਨਾ? ਠੀਕ ਆ ਵੀ ਉਹ ਮੰਤਰੀ ਰਿਹਾ, ਜਸਟ ਠੀਕ ਆ, ਉਹ ਉਹਨਾਂ ਕੋ ਚਾਹੀਦਾ ਇੰਨਾ ਕੁ ਬਹੁਤ ਆ ਨਾ ਵੀ ਤੁਹਾਨੂੰ ਐਸਕੋਰਟ ਜਿਪਸੀ ਮਿਲੀ ਹੋਵੇ, ਤੁਹਾਨੂੰ ਐਕਸਟਰਾ ਡਰਾਈਵਰ,
ਹੂੰ ਜੀ। ਤੇ ਪਰ ਇਹਦੇ 'ਚ ਇੱਕ ਸਵਾਲ ਫਿਰ ਹੋਰ ਵੀ ਆਉਂਦਾ ਹੈਗਾ ਨਾ, ਜਿਹੜੇ ਹੁਣ ਦਿੱਲੀ ਤੋਂ ਟੀਮਾਂ ਆਈਆਂ ਹੋਈਆਂ ਨੇ, ਉਹਨਾਂ ਨੂੰ ਕਿਸ ਆਧਾਰ ਤੇ, ਕਿਸ ਪ੍ਰੋਟੋਕਾਲ ਦੇ ਅਧੀਨ ਵੱਡੀਆਂ ਸਿਕਿਉਰਿਟੀਜ਼ ਦਿੱਤੀਆਂ ਜਾ?
ਬਿਲਕੁਲ ਉਹ ਵੀ ਉਹ ਖਤਮ ਹੋਣੀਆਂ ਚਾਹੀਦੀਆਂ।
ਹੂੰ
ਹੈਂ, ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਜਾਂ ਦਿੱਲੀ ਵਾਲੇ ਸਾਰੇ ਬੰਦੇ ਆ, ਆਵਾਜ਼ ਇਹ ਉਠਾਉਣੀ ਚਾਹੀਦੀ ਆ ਵੀ ਉਹਨਾਂ ਦੀਆਂ ਵੀ ਰੱਦ ਕਰੋ, ਹਨਾ, ਵੀ ਉਹਨਾਂ ਨੂੰ ਕੋਈ ਪੰਜਾਬ ਕਿਉਂ ਉਹਦਾ ਖਰਚਾ ਕਰੇ।
ਹੂੰ ਹੂੰ ਜੀ।
ਔਰ ਸਾਡੇ ਕੋਲ ਖਬਰਾਂ ਨੇ ਵੀ ਦਿੱਲੀ ਵਾਲੇ ਸਾਰੇ ਪੰਜਾਬ ਵਿੱਚ ਵਾਪਸ ਆ ਰਹੇ ਆ।
ਹੂੰ
ਲਾਲਾ ਜੀ ਵੀ, ਮਨੀਸ਼ ਸਿਸੋਦੀਆ ਵੀ, ਮੋਹਾਲੀ ਦੇ ਲਾਗੇ ਉਹਨਾਂ ਲਈ ਘਰ ਦੇਖੇ ਜਾ ਰਹੇ ਆ, ਉਹਨਾਂ ਦੇ ਘਰਾਂ ਦੇ ਆਲੇ ਦੁਆਲੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਹੋਊਗੀ।
ਹੂੰ ਹੂੰ
ਫਾਰ ਵਾਟ? ਕਾਹਦੇ ਲਈ?
ਹੂੰ ਔਰ ਉਹਨਾਂ ਨੂੰ ਇੰਨਾ ਕਾਹਦਾ ਖਤਰਾ ਹੈਗਾ?
ਹਨਾ, ਵੀ ਉਹਨਾਂ ਨੂੰ ਕਾਹਦਾ ਖਤਰਾ?
ਹੂੰ
ਠੀਕ ਹੈ ਨਾ? ਸੋ ਉਹਨਾਂ ਨਾਲ ਕੋਈ ਇੱਕ ਜਾਂ ਦੋ ਗਨਮੈਨ ਠੀਕ ਹੈ, ਉਹ ਦਿੱਲੀ ਦਾ ਇੱਕ ਮੁੱਖ ਮੰਤਰੀ ਰਿਹਾ, ਉਹਨੂੰ ਸੈਂਟਰ ਦੇਵੇ, ਪੰਜਾਬ ਕਿਉਂ ਦੇਵੇ?
ਹੂੰ ਜੀ।
ਹੁਣ ਅਸੀਂ ਆਂਧਰਾ ਪ੍ਰਦੇਸ਼ ਦਾ ਕੋਈ ਮੁੱਖ ਮੰਤਰੀ ਰਿਟਾਇਰ ਹੋਇਆ ਹੋਵੇ, ਉਹਨੂੰ ਪੰਜਾਬ ਪੁਲਿਸ ਜਾ ਕੇ ਪ੍ਰੋਟੈਕਟ ਕਰੂਗੀ, ਹਨਾ?
ਹੂੰ ਹੂੰ ਹੂੰ
ਕਿਸੇ ਉੱਤਰ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਨੂੰ ਪੰਜਾਬ ਪੁਲਿਸ ਜਾ ਕੇ ਪ੍ਰੋਟੈਕਟ ਕਰੂਗੀ। ਅਸੀਂ ਸਾਰਿਆਂ ਦਾ ਠੇਕਾ ਥੋੜਾ ਲਿਆ, ਹਨਾ?
ਜੀ ਜੀ।
ਸੋ ਅਰਵਿੰਦ, ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਘਟਾਈ ਗਈ ਆ ਔਰ ਸਾਡੇ ਹਿਸਾਬ ਨਾਲੋਂ ਇੰਨੀ ਕੁ ਹੀ ਚਾਹੀਦੀ ਹੈ ਉਹਦੇ ਨਾਲ, ਹਨਾ?
ਹੂੰ ਹੂੰ ਹੂੰ
ਸੋ ਇਸੇ ਤਰ੍ਹਾਂ ਮਨੀਸ਼ ਸਿਸੋਦੀਆ ਤੇ ਉਹਨਾਂ ਨਾਲ ਵੀ, ਮਨੀਸ਼ ਸਿਸੋਦੀਆ ਨੂੰ ਕੋਈ ਨਹੀਂ ਬਣਦੀ ਸਿਕਿਉਰਿਟੀ ਜਾਂ ਇੱਕ ਗਨਮੈਨ ਉਹ ਵੀ ਦਿੱਲੀ ਵਾਲੇ ਦੇਣ, ਕਿਉਂਕਿ ਉਹ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਰਹੇ ਆ।
ਜੀ। ਹੂੰ ਹੂੰ
ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਦਿੱਲੀ ਦੀ ਪੁਲਿਸ ਸਿਕਿਉਰਿਟੀ ਮਿਲੇ। ਪੰਜਾਬ ਦਾ ਖਰਚਾ ਇੰਨਾ ਜ਼ਿਆਦਾ, ਇੱਥੇ ਰਹਿਣ ਸਹਿਣ, ਉਹਨਾਂ ਦੀ ਆਓ ਭਗਤ ਲਈ ਸੜਕਾਂ ਬੰਦ ਜਾਂ ਰੋਟੀ ਪਾਣੀ ਸਾਰਾ ਪੰਜਾਬ ਦੇ ਖਰਚਿਆਂ ਚੋਂ, ਇਹ ਪੰਜਾਬ ਤਾਂ ਅੱਗੇ ਕਰਜ਼ਾਈ ਹੋਇਆ ਪਿਆ।
ਹੂੰ
ਸੋ ਜਿਹੜੇ ਖਰਚੇ ਆ ਇਸ ਤਰ੍ਹਾਂ ਬਚਣੇ ਆ। ਸੋ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਦਾ ਕੋਈ ਮਸਲਾ ਨਹੀਂ ਹੈ, ਉਹ ਕੋਈ ਬਹੁਤ ਵੱਡੇ ਵਿਅਕਤੀ ਨਹੀਂ ਹੈਗੇ, ਇੱਕ ਆਮ ਸਧਾਰਨ ਪੋਲੀਟੀਸ਼ੀਅਨ ਆ, ਜਿੱਦਾਂ ਪ੍ਰਗਟ ਸਿੰਘ ਆ, ਸੁਖਪਾਲ ਸਿੰਘ ਖਹਿਰਾ ਜਾਂ ਹੋਰ ਨੇ।
ਹੂੰ ਹੂੰ ਜੀ
ਸੋ ਜਿੰਨੀਆਂ ਜਿੰਨੀਆਂ ਕੁ ਉਹਨਾਂ ਕੋਲ ਨੇ, ਉਨੀਆਂ ਉਨੀਆਂ ਕੁ ਇਹਨਾਂ ਨੂੰ ਦਿਓ, ਹਨਾ?
ਜੀ।
ਸੋ ਪਰ ਦਿੱਲੀ ਵਾਲਿਆਂ ਦਾ ਪੰਜਾਬ ਨਾਲ ਕੋਈ ਰਿਸ਼ਤਾ ਨਹੀਂ। ਦਿੱਲੀ ਵਾਲਿਆਂ ਨੂੰ ਪੰਜਾਬ ਚੋਂ ਇੱਕ ਵੀ ਸਿਕਿਉਰਿਟੀ ਦਾ ਗਨਮੈਨ ਨਹੀਂ ਮਿਲਣਾ ਚਾਹੀਦਾ। ਬਿਕਰਮ ਸਿੰਘ ਤਾਂ ਚਲੋ ਪੰਜਾਬ ਦੇ ਹੈਗੇ ਨੇ, ਪੰਜਾਬ ਨਾਲ ਸੰਬੰਧਿਤ ਨੇ, ਇਹਨਾਂ ਦੀ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ, ਪਰ ਦਿੱਲੀ ਵਾਲਿਆਂ ਦੀ ਕੋਈ ਵੀ ਪੰਜਾਬ ਦੀ ਜ਼ਿੰਮੇਵਾਰੀ।
ਹੂੰ।